ਦੋਸਤੋ, ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਬਹੁਤ ਹੀ ਬੁਰੀ ਤੇ ਦੁਖਦਾਈ ਖਬਰ ਸਾਹਮਣੇ ਆ ਰਹੀ ਆ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਮਵਰ ਗਾਇਕ, ਐਕਟਰ, ਕਾਮੇਡੀਅਨ ਕੇ ਦੀਪ ਇਸ ਸੰਸਾਰ ਵਿੱਚ ਨਹੀਂ ਰਹੇ। ਸੋ ਉਹਨਾਂ ਦਾ ਲਗਭਗ 79 ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਸੋ ਇਸ ਖਬਰ ਆਉਣ ਤੋਂ ਬਾਅਦ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਸੋਗ ਦੀ ਲਹਿਰ ਆ, ਉਹਨਾਂ ਦੇ ਫੈਨਸ ਵਿੱਚ ਸੋਗ ਦੀ ਲਹਿਰ ਆ। ਸੋ ਆਪਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਕੇ ਦੀਪ ਸਾਹਿਬ ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹਾਂ। ਸੋ ਆਪਾਂ ਅੱਜ ਦੀ ਵੀਡੀਓ ਵਿੱਚ ਕੇ ਦੀਪ ਦੀ ਲਾਈਫ ਬਾਰੇ, ਉਹਨਾਂ ਦੀ ਫੈਮਿਲੀ ਬਾਰੇ, ਉਹਨਾਂ ਦੇ ਕਰੀਅਰ ਤੇ ਸੰਘਰਸ਼ ਤੇ ਮੌਤ ਦੇ ਕਾਰਨ ਬਾਰੇ ਗੱਲਬਾਤ ਕਰਾਂਗੇ। ਸੋ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਓ ਤੇ ਕੇ ਦੀਪ ਸਾਹਿਬ ਨੂੰ ਸ਼ਰਧਾਂਜਲੀ ਦੇਣ ਲਈ ਇਸ ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲ ਦੀ ਨਾਲ ਕਮੈਂਟਾਂ ਵਿੱਚ ਵਾਹਿਗੁਰੂ ਜੀ ਜਰੂਰ ਲਿਖੋ। ਸੋ ਹੁਣ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਭ ਤੋਂ ਪਹਿਲਾਂ ਆਪਾਂ ਕੇ ਦੀਪ ਜੀ ਦੇ ਜੀਵਨ ਤੇ ਇੱਕ ਝਾਤ ਮਾਰਦੇ ਹਾਂ। ਕੁਲਦੀਪ ਸਿੰਘ ਉਰਫ ਕੇ ਦੀਪ ਦਾ ਜਨਮ 10 ਦਸੰਬਰ 1940 ਨੂੰ ਬਰਮਾ ਵਿਖੇ ਹੋਇਆ। ਉਹਨਾਂ ਦਾ ਜੱਦੀ ਪਿੰਡ ਐਤਿਆਣਾ, ਜ਼ਿਲ੍ਹਾ ਲੁਧਿਆਣਾ ਵਿੱਚ ਆ। ਕੇ ਦੀਪ ਨੂੰ ਬਚਪਨ ਤੋਂ ਹੀ ਸਿੰਗਿੰਗ ਤੇ ਕਾਮੇਡੀ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਸੋ ਉਹਨਾਂ ਨੇ ਬਚਪਨ ਤੋਂ ਹੀ ਇੱਕ ਨਾਮਵਰ ਸਿੰਗਰ ਬਣਨ ਲਈ ਮਿਹਨਤ ਤੇ ਸੰਘਰਸ਼ ਕਰਨਾ ਸ਼ੁਰੂ ਕਰ ਦਿੱਤਾ। ਸੋ ਪਹਿਲੀ ਕਾਮਯਾਬੀ ਉਹਨਾਂ ਨੂੰ ਸੰਨ 1969 ਵਿੱਚ ਮਿਲੀ, ਜਦੋਂ ਉਹਨਾਂ ਦਾ ਪਹਿਲਾ ਗਾਣਾ HMV company ਤੋਂ ਆਇਆ ਗੀਤ ਸੀ ਨਸ਼ਿਆਂ ਨਾਲ ਯਾਰੀ ਰੋਲੀ ਮੈਂ ਇੱਜ਼ਤ ਸਾਰੀ। ਸੋ ਇਸ ਗਾਣੇ ਨੂੰ ਦਰਸ਼ਕਾਂ ਨੇ ਭਰਵਾਂ ਹੁੰਗਾਰਾ ਦਿੱਤਾ। ਫਿਰ ਉਹਨਾਂ ਦੀ ਮੁਲਾਕਾਤ ਹੋਈ ਬੀਬਾ ਜਗਮੋਹਨ ਕੌਰ ਨਾਲ ਤੇ ਉਹਨਾਂ ਨੇ ਜਗਮੋਹਨ ਕੌਰ ਨਾਲ ਆਪਣੀ ਦੁਗਾਣਾ ਜੋੜੀ ਬਣਾਈ ਤੇ ਉਹਨਾਂ ਦੇ ਗੀਤਾਂ ਨੂੰ ਦਰਸ਼ਕਾਂ ਨੇ ਬਹੁਤ ਜ਼ਿਆਦਾ ਪਸੰਦ ਕਰਨਾ ਸ਼ੁਰੂ ਕਰ ਦਿੱਤਾ। ਫਿਰ 2 ਫਰਵਰੀ 1971 ਨੂੰ ਦੋਨਾਂ ਨੇ ਮੈਰਿਜ ਕਰਵਾ ਲਈ ਤੇ ਵਿਆਹ ਤੋਂ ਬਾਅਦ ਉਹਨਾਂ ਦੇ ਘਰ ਦੋ ਬੱਚਿਆਂ ਨੇ ਜਨਮ ਲਿਆ, ਬਿੱਲੀ ਕੌਰ ਤੇ ਰਾਜਾ ਨੇ। ਸੋ ਕਾਫੀ ਉਹਨਾਂ ਦੀ ਜੋੜੀ ਨੂੰ ਪਸੰਦ ਕੀਤਾ ਜਾਂਦਾ ਸੀ ਤੇ ਖਾਸ ਤੌਰ ਤੇ ਉਹਨਾਂ ਦੇ ਦੁਗਾਣਾ ਗੀਤਾਂ ਦੇ ਨਾਲ ਨਾਲ ਕਾਮੇਡੀ ਨੂੰ ਵੀ ਕਾਫੀ ਪਸੰਦ ਕੀਤਾ ਗਿਆ। ਮਾਈ ਮੋਹਣੋ ਪੋਸਤੀ ਨੂੰ ਦਰਸ਼ਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਨਾਲ ਬਾਲੀਵੁੱਡ ਤੱਕ ਉਹਨਾਂ ਦੀ ਗਾਇਕੀ ਦੇ ਚਰਚੇ ਸੀ। ਦੋਸਤੋ, ਜੇਕਰ ਆਪਾਂ ਕੇ Deep Jagmohan Kaur ਜੀ ਦੇ ਹਿੱਟ ਗੀਤਾਂ ਦੀ ਗੱਲ ਕਰੀਏ ਤਾਂ ਲਿਸਟ ਬਹੁਤ ਲੰਬੀ ਆ, ਪਰ ਫਿਰ ਵੀ ਉਹਨਾਂ ਦੇ ਆਪਾਂ ਕੁਝ ਸੁਪਰ ਹਿੱਟ ਗੀਤਾਂ ਦੀ ਗੱਲ ਜ਼ਰੂਰ ਕਰ ਲੈਂਦੇ ਆ, ਜੋ ਅੱਜ ਵੀ ਬੱਚੇ ਬੱਚੇ ਦੀ ਜ਼ੁਬਾਨ ਤੇ ਤੇ ਲਗਭਗ ਹਰ ਇੱਕ ਵਿਆਹ ਸਮਾਗਮ ਜਾਂ ਕੋਈ ਵੀ ਜਦੋਂ ਫੰਕਸ਼ਨ ਹੁੰਦਾ, ਉੱਥੇ ਇਹ ਗੀਤ ਜ਼ਰੂਰ ਚੱਲਦੇ ਆ, ਜਿਵੇਂ ਮੇਰਾ ਬੜਾ ਕਰਾਰਾ ਪੂਦਨਾ, ਬਾਬਾ ਵੇ ਕਲਾ ਮਰੋੜ ਤੇ ਇਸ ਤੋਂ ਬਿਨਾ ਮਾਈ ਮੋਹਣੋ ਪੋਸਤੀ, ਇਸ ਨੂੰ ਵੀ ਦਰਸ਼ਕ ਅੱਜ ਵੀ ਬਹੁਤ ਹੀ ਸ਼ੌਂਕ ਤੇ ਚਾਅ ਨਾਲ ਸੁਣਦੇ ਆ। ਦੋਸਤੋ, ਜਗਮੋਹਨ ਕੌਰ ਤੇ ਕੇ ਦੀਪ ਦੀ ਜੋੜੀ ਅਜਿਹੀ ਸੀ ਜਿਸ ਨੂੰ ਦੇਸ਼ ਦੇ ਨਾਲ ਨਾਲ ਵਿਦੇਸ਼ਾਂ ਵਿੱਚ ਵੀ ਬਹੁਤ ਜ਼ਿਆਦਾ ਸਲਾਹਿਆ ਗਿਆ, ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਦੋਸਤੋ, ਕੇ ਦੀਪ ਸਾਹਿਬ ਨੂੰ ਉਹਨਾਂ ਦੀ ਵਧੀਆ ਗਾਇਕੀ ਲਈ ਬਹੁਤ ਸਾਰੇ ਅਵਾਰਡਸ ਨਾਲ ਨਵਾਜਿਆ ਗਿਆ, ਜਿਵੇਂ PTC Lifetime Achievement Award, State Award ਤੇ ਇਸ ਤੋਂ ਬਿਨਾਂ ਵੀ ਉਹਨਾਂ ਨੇ ਅਨੇਕਾਂ ਹੀ ਅਵਾਰਡ ਆਪਣੇ ਨਾਮ ਕੀਤੇ। ਕੇ ਦੀਪ ਸਾਹਿਬ ਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਵਿੱਚ ਵੀ ਆਪਣੇ ਗੀਤ ਦਿੱਤੇ, ਜਿਨ੍ਹਾਂ ਨੂੰ ਦਰਸ਼ਕਾਂ ਨੇ ਭਰਪੂਰ ਪਿਆਰ ਦਿੱਤਾ। ਕੇ ਦੀਪ ਸਾਹਿਬ ਇੱਕ ਅਜਿਹੇ ਸਿੰਗਰ ਸੀ ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਹੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਲੇਖੇ ਲਾ ਦਿੱਤਾ ਤੇ ਉਹਨਾਂ ਨੇ ਪੰਜਾਬੀ ਮਾਂ ਬੋਲੀ ਤੇ ਪੰਜਾਬੀ ਗਾਇਕੀ ਨੂੰ ਪੂਰੀ ਦੁਨੀਆ ਵਿੱਚ ਪ੍ਰਫੁੱਲਤ ਕੀਤਾ। ਪਰ ਪਿਛਲੇ 8-10 ਮਹੀਨੇ ਤੋਂ ਉਹ ਬਿਮਾਰ ਸੀ।
ਇਸੇ ਕਾਰਨ ਉਹ ਹਸਪਤਾਲ ਵਿੱਚ ਵੀ ਦਾਖਲ ਰਹੇ ਤੇ ਅੰਤ 22 ਅਕਤੂਬਰ 2020 ਨੂੰ ਉਹਨਾਂ ਨੇ ਲੁਧਿਆਣਾ ਦੇ ਦੀਪ ਹਸਪੀਟਲ ਵਿੱਚ ਆਖਰੀ ਸਾਹ ਲਏ। ਤੇ ਉਹਨਾਂ ਦੀ ਮੌਤ ਦੇ ਜੇਕਰ ਆਪਾਂ ਅਸਲ ਕਾਰਨ ਦੀ ਗੱਲ ਕਰੀਏ ਤਾਂ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਕੁਝ ਸਮਾਂ ਪਹਿਲਾਂ ਉਹ ਆਪਣੇ ਘਰ ਵਿੱਚ ਹੀ ਡਿੱਗ ਪਏ ਸੀ, ਜਿਸ ਕਾਰਨ ਉਹਨਾਂ ਦੇ ਸਿਰ ਤੇ ਸੱਟ ਲੱਗ ਗਈ ਸੀ, ਜਿਸ ਤੋਂ ਉਹ ਰਿਕਵਰ ਨਹੀਂ ਹੋ ਪਾ ਰਹੇ। ਇਸੇ ਕਾਰਨ ਲਗਭਗ ਪਿਛਲੇ 8-10 ਮਹੀਨਿਆਂ ਤੋਂ ਉਹ ਬਿਮਾਰ ਚੱਲ ਰਹੇ ਸੀ ਤੇ ਅੰਤ ਉਹਨਾਂ ਦੀ ਗੁਰਦੇ ਫੇਲ ਹੋਣ ਕਾਰਨ ਮੌਤ ਹੋ ਗਈ। ਸੋ ਦੋਸਤੋ, 22 ਅਕਤੂਬਰ 2020 ਉਹ ਕਾਲਾ ਦਿਨ ਆ ਜਿਸ ਨੇ ਪੰਜਾਬੀ ਮਾਂ ਬੋਲੀ, ਪੰਜਾਬੀ ਗਾਇਕੀ ਦਾ ਹੀਰਾ ਸਾਥੋਂ ਖੋਹ ਲਿਆ। ਸੋ ਦੋਸਤੋ, ਇਹ ਵੀ ਕਿਹਾ ਜਾਂਦਾ ਕਿ ਜਿਸ ਬੰਦੇ ਨੇ ਇਸ ਧਰਤੀ ਤੇ ਜਨਮ ਲਿਆ, ਆਖਰ ਉਸ ਨੂੰ ਜਾਣਾ ਵੀ ਪੈਂਦਾ। ਸੋ ਚਾਹੇ ਕੇ ਦੀਪ ਸਾਹਿਬ ਅੱਜ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੇ ਗਾਣੇ ਹਮੇਸ਼ਾ ਸਾਡੇ ਕੋਲ ਰਹਿਣਗੀਆਂ, ਉਹਨਾਂ ਦੀਆਂ ਯਾਦਾਂ ਸਾਡੇ ਕੋਲ ਰਹਿਣਗੀਆਂ ਤੇ ਉਹਨਾਂ ਦੇ ਗੀਤ ਹਮੇਸ਼ਾ ਅਮਰ ਰਹਿਣਗੇ। ਵਾਹਿਗੁਰੂ ਜੀ ਅੱਗੇ ਅਰਦਾਸ ਕਰਾਂਗੇ ਕਿ ਵਾਹਿਗੁਰੂ ਜੀ ਕੇ ਦੀਪ ਸਾਹਿਬ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਸੋ ਦੋਸਤੋ, ਤੁਸੀਂ ਕੇ ਦੀਪ ਸਾਹਿਬ ਨੂੰ ਸ਼ਰਧਾਂਜਲੀ ਦੇਣ ਲਈ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਨਾਲ ਦੀ ਨਾਲ ਇਸ ਵੀਡੀਓ ਹੇਠ ਕਮੈਂਟਾਂ ਵਿੱਚ ਵਾਹਿਗੁਰੂ ਜੀ ਲਿਖ ਕੇ ਅਰਦਾਸ ਜ਼ਰੂਰ ਕਰੋ ਤਾਂ ਜੋ ਕੇ ਦੀਪ ਸਾਹਿਬ ਦੀ ਆਤਮਾ ਨੂੰ ਸ਼ਾਂਤੀ ਮਿਲੇ। ਤੇ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਇਸ ਮਹਾਨ ਗਾਇਕ ਦੇ ਜੀਵਨ ਤੇ ਸੰਘਰਸ਼ ਬਾਰੇ ਜਾਣ ਸਕਣ। ਹੋਰ ਤਾਜ਼ਾ ਅਪਡੇਟਸ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਜੀ, ਇੰਨੇ ਸ਼ਬਦਾਂ ਨਾਲ ਲੈਂਦੇ ਆ ਇਜਾਜ਼ਤ, ਮਿਲਦੇ ਆ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।